ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਵਾਇਰਲ ਹੁੰਦੀ ਹੈ ਵੀਰ ਜੱਸਾ ਸਿੰਘ ਵੱਲੋਂ, ਜਿਨ੍ਹਾਂ ਨੇ ਬਾਬਾ ਰਵਿੰਦਰ ਸਿੰਘ ਜੋਨੀ ਦੇ ਉੱਪਰ ਦੋਸ਼ ਲਾਏ ਸੀ ਕਿ ਬਾਬਾ ਰਵਿੰਦਰ ਸਿੰਘ ਜੋਨੀ ਜਦੋਂ ਉਹਨਾਂ ਦੇ ਪਿੰਡਾਂ ਵੱਲ ਪ੍ਰਚਾਰ ਕਰਨ ਦੇ ਲਈ ਆਏ ਤੇ ਚਿੱਟੇ ਨਾਲ ਰੱਜੇ ਹੋਏ ਸੀ, 150 ਦੇ ਉੱਪਰ ਗੱਡੀ ਸੀ ਤੇ ਇਹਨਾਂ ਨੇ ਐਕਸੀਡੈਂਟ ਕੀਤਾ ਤੇ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਵੀ ਇੱਕ ਸੱਜਣ ਮਾਰਿਆ ਗਿਆ ਤੇ ਇੱਕ ਦੀਆਂ ਲੱਤਾਂ ਟੁੱਟ ਗਈਆਂ। ਜੇ ਬਾਬਾ ਰਵਿੰਦਰ ਸਿੰਘ ਜੋਨੀ ਚਿੱਟੇ ਨਾਲ ਰੱਜੇ ਸੀ, ਕੀ ਗੱਲ ਤੁਹਾਨੂੰ ਲੋਕਾਂ ਨੂੰ ਪਤਾ ਨਹੀਂ? ਬੰਦੇ ਦੀ ਪਰਖ ਕਰਨੀ ਨਹੀਂ ਆਈ? ਅੱਖਾਂ ਵੇਖ ਕੇ, ਚਾਲ ਵੇਖ ਕੇ ਤੁਹਾਨੂੰ ਪਤਾ ਨਹੀਂ ਲੱਗਦਾ?
ਬਾਬਾ ਜੀ, ਅਸੀਂ ਭਾਈ ਸਾਹਿਬ ਪਿੰਡਾਂ ਦੇ ਰਹਿਣ ਵਾਲੇ ਆ, ਬੰਦੇ ਦੀ ਚਾਲ ਤੋਂ ਪਤਾ ਲੱਗ ਜਾਂਦਾ। ਇਹ ਦੀਵਾਨ ਇਹਦੇ ਅਸੀਂ ਬਹੁਤ ਜ਼ਿਆਦਾ ਬਾਬਾ ਜੋਨੀ ਜੀ ਦੇ ਲਗਵਾਏ ਨੇ। ਇਹਨਾਂ ਦੀ ਪ੍ਰੇਰਿਤ ਤੋਂ ਸਾਡੇ ਮੋਨੇ ਮੁੰਡੇ ਜਿਹੜੇ ਕੇਸ ਵੀ ਕਟਵਾਉਂਦੇ, ਦਾੜ੍ਹੀ ਵੀ ਕਟਵਾਉਂਦੇ ਸੀ, ਅੱਜ ਉਹ ਸਿੰਘ ਸਜੇ ਨੇ।
ਗੁਨਾਹਗਾਰ ਨੂੰ ਗੁਨਾਹਗਾਰ ਕਹਾਂਗੇ, ਕਹਿੰਦੇ ਰਹਾਂਗੇ, ਪਰ ਜੇ ਕਿਸੇ ਵੀਰ ਦੇ ਉੱਪਰ ਝੂਠਾ ਜਾਂ ਬੇਬੁਨਿਆਦ ਦੋਸ਼ ਲੱਗ ਜਾਂਦਾ ਆ ਤੇ ਉਹਦੀ ਕਲੈਰਿਟੀ ਵੀ ਲੋਕਾਂ ਤੱਕ ਲੈ ਕੇ ਆਵਾਂਗੇ। ਸਾਡੇ ਗਲ ਦੇ ਵਿੱਚ ਕਿਸੇ ਪ੍ਰਕਾਰ ਦਾ ਕਿੱਲਾ ਨਹੀਂ ਹੈ, ਅਸੀਂ ਕਿਸੇ ਦੇ ਖਰੀਦੇ ਹੋਏ ਨਹੀਂ ਆ। ਇਹ ਉਹ ਵੀਰ ਹੈ ਜਿਨ੍ਹਾਂ ਦਾ ਜ਼ਿਕਰ ਕੀਤਾ ਸੀ ਵੀ ਜਿਨ੍ਹਾਂ ਦੇ ਘਰ ਦੇ ਵਿੱਚ ਵੀਰ ਕਹਿੰਦੇ ਸੀ ਪ੍ਰਸ਼ਾਦਾ ਛਕਿਆ, ਬਾਬਾ ਰਵਿੰਦਰ ਸਿੰਘ ਜੋਨੀ ਆਪਣੀ ਵੀਡੀਓ ਦੇ ਵਿੱਚ ਕਹਿੰਦੇ ਸੀ ਵੀ ਪਕੌੜੇ ਛਕੇ। ਇਹ ਉਹ ਵੀਰ ਹੈ ਜਿਹੜਾ ਵੀਰ ਕਿਸੇ ਵੇਲੇ ਮੋਨਾ ਹੁੰਦਾ ਸੀ, ਪਿੰਡ ਵਾਲੇ ਦੱਸਦੇ ਆ, ਮੈਨੂੰ ਤੇ ਪਤਾ ਨਹੀਂ, ਉਹ ਕਹਿੰਦੇ ਕੰਨਾਂ ਵਿੱਚ ਮੁੰਦਰਾਂ ਪਾਈਆਂ ਹੁੰਦੀਆਂ ਸੀ ਤੇ ਕਹਿੰਦੇ ਧੌਣ ਦੇ ਉੱਪਰ ਵੀ ਕਈ ਕੁਝ ਲਿਖਵਾਇਆ ਹੁੰਦਾ ਸੀ। ਕਹਿੰਦੇ ਮੁੱਕਦੀ ਗੱਲ ਮੁਕਾਈਏ ਬਈ ਇਹਨਾਂ ਨੇ ਵੀ ਬਾਬਾ ਰਵਿੰਦਰ ਸਿੰਘ ਜੋਨੀ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਖੰਡੇ ਬਾਟੇ ਦੀ ਪੌਲ ਲਈ। ਕੀ ਨਾਮ ਹੈ ਭਰਾ ਦਾ?
ਮੇਰਾ ਜੀ ਜਸਪਾਲ ਸਿੰਘ ਜੀ।
ਮੁੱਛਾਂ ਪਹਿਲਾਂ ਵੀ ਕੁੰਡੀਆਂ ਹੁੰਦੀਆਂ ਕਿ ਅੱਜ ਹੀ ਕੁੰਡੀਆਂ ਕਰਕੇ ਆਏ ਹੋ?
ਨਹੀਂ ਜੀ, ਇਹ ਤਾਂ ਬਾਬਾ ਜੀ ਦੀ ਕਿਰਪਾ ਨਾਲ ਹੋਈ ਹੈ।
ਤੇ ਮਖੂ ਨੂੰ ਡਰਾਉਣ ਤਾਂ ਨਹੀਂ ਆਏ?
ਨਹੀਂ ਜੀ ਨਹੀਂ, ਅਸੀਂ ਤੇ ਇਹਨਾਂ ਦੇ ਦੀਵਾਨ ਸੁਣ ਸੁਣ ਕੇ ਇੰਨੇ ਪ੍ਰਭਾਵਿਤ ਹੁੰਦੇ ਰਹੇ ਹਾਂ ਕਿ ਹਾਂਜੀ।
ਬਾਬਾ ਰਵਿੰਦਰ ਸਿੰਘ ਜੋਨੀ ਦੇ? ਜੀ।
ਕਲੀਨ ਸ਼ੇਵ ਸੀ, ਕਟਿੰਗ ਸੀ ਤੇ ਇਹਨਾਂ ਦੀ ਸੰਗਤ ਕਰ ਕਰਕੇ ਇਹਨਾਂ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋ ਕੇ ਤੇ ਅਸੀਂ ਜੀ ਅੱਜ ਖੰਡੇ
ਕਹਿੰਦੇ ਧੌਣਾਂ ਤੇ ਵੀ ਕੋਈ ਲਿਖਾਇਆ ਹੁੰਦਾ ਸੀ, ਮੈਂ ਚਾਹਾਂਗਾ ਮਾੜਾ ਜਿਹਾ ਵਿਖਾਇਆ ਜੇ ਕਿਹੜੇ ਪਾਸੇ ਲਿਖਿਆ ਹੁੰਦਾ ਹੈ। ਅੱਛਾ, ਆਹ ਧੌਣਾਂ ਦੇ ਉੱਪਰ ਲਿਖਾਇਆ ਹੁੰਦਾ ਸੀ, ਹੈਂ?
ਹਾਂਜੀ।
ਪਹਿਲਾਂ ਕਹਿੰਦੇ ਮੁੰਦਾਂ ਪਾਉਂਦੇ ਹੁੰਦੇ ਸੀ?
ਹਾਂਜੀ, ਹਾਂਜੀ, ਬੜੇ।
ਕਿ ਸੋਨੇ ਦੀਆਂ ਹੈ ਕਿ ਦੂਜੀਆਂ ਹੀ ਸੀ?
ਸੋਨੇ ਦੀਆਂ ਹੀ ਸੀ ਤੇ ਦੂਜੀਆਂ।
ਕਿਤੇ ਉਹ ਬਾਬਾ ਰਵਿੰਦਰ ਸਿੰਘ ਜੋਨੀ ਤੇ ਨਹੀਂ ਲੈ ਗਏ?
ਨਹੀਂ, ਨਹੀਂ ਜੀ, ਨਹੀਂ, ਇਹ ਤਾਂ ਬੜੇ ਜੀ ਸਾਧੂ ਸੰਤ ਸੁਭਾਅ ਵਾਲੇ ਨੇ।
ਕਹਿੰਦੇ ਸਾਡੇ ਪਿੰਡਾਂ ਵਿੱਚ ਜਿਸ ਨੇ ਦੀਵਾਨ ਲਾਏ ਹੋਣ, ਸਾਡੇ ਬੱਚਿਆਂ ਨੂੰ ਸਿੱਖੀ ਵਾਲੇ ਪਾਸੇ ਪ੍ਰੇਰਿਤ ਕੀਤਾ ਹੋਵੇ, ਕਹਿੰਦੇ ਉਹਨਾਂ ਦੇ ਉੱਪਰ ਇਹੋ ਜਿਹੇ ਦੋਸ਼ ਲੱਗ ਜਾਣ। ਤੇ ਬਜ਼ੁਰਗੀ ਦੀ ਅਵਸਥਾ ਦੇ ਵਿੱਚ ਬਾਪੂ ਜੀ ਆਪ ਆਏ ਨੇ। ਆਓ ਬਾਪੂ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਕਿਉਂ ਭਰ ਗਏ? ਮਨ ਕਿਉਂ ਭਰ ਗਏ? ਨਾ ਮਹਾਰਾਜ, ਨਾ।
ਪਲੀਜ਼।
ਤੁਸੀਂ ਮਨ ਭਰ ਗਏ। ਤੇ ਮੈਨੂੰ ਸਵੇਰੇ ਵੀਰਾਂ ਨੇ ਦੱਸਿਆ, ਕਹਿੰਦੇ ਵੀ ਇਸ ਬਜ਼ੁਰਗ ਨੇ 2 ਦਿਨ ਤੋਂ ਪ੍ਰਸ਼ਾਦਾ ਨਹੀਂ ਛਕਿਆ। ਮੈਂ ਕਿਹਾ ਨਾ ਛਕਣ ਦਾ ਕਾਰਨ? ਕਹਿੰਦੇ ਜਦੋਂ ਜੱਸਾ ਸਿੰਘ ਨੇ ਬਾਬਾ ਜੋਨੀ ਦੇ ਉੱਪਰ ਚਿੱਟੇ ਦਾ ਇਲਜ਼ਾਮ ਲਾਇਆ ਤੇ ਕਹਿੰਦੇ ਵੀ ਬਾਪੂ ਜੀ ਦੇ ਮਨ ਦੇ ਵਿੱਚ ਬੜਾ ਬੜਾ ਜ਼ਿਆਦਾ ਰੋਸ ਆਇਆ।
ਤੇ ਇਹਨਾਂ ਪਿੰਡਾਂ 'ਚ ਤਾਂ ਮੇਰਾ ਬਚਪਨ ਹਿਸਾਬ ਲਾ ਲਓ, ਮੈਂ ਅੱਜ 27 ਸਾਲ ਹੋ ਗਏ ਦੀਵਾਨ ਲਾਉਂਦਿਆਂ ਨੂੰ। ਤੇ ਇਸ ਪਿੰਡ 'ਚ ਬਹੁਤ, ਇਹਨਾਂ ਪਿੰਡਾਂ 'ਚ ਅਵਤਾਰ ਛੋਟਾ ਜਿਹਾ ਹੁੰਦਾ ਸੀ ਭਰਾ ਸਾਡਾ।
ਓਕੇ।
ਹਨਾ, ਉਦੋਂ ਇਹ ਗੱਡੀ 'ਚ ਨਾਲ ਸੀ। ਜਦੋਂ ਡਰਾਈਵਰ ਗੱਡੀ ਚਲਾ ਰਿਹਾ ਸੀ, ਮੈਂ ਸਾਈਡ ਤੇ ਬੈਠਾ ਸੀ, 110 ਦੀ ਸਪੀਡ ਤੇ ਗੱਡੀ ਸੀ ਭਾਜੀ। ਅਚਾਨਚੱਕ ਉਹ ਸ਼ਰਾਬੀ ਬੰਦਾ ਮੋਟਰਸਾਈਕਲ ਲੈ ਕੇ ਚੜ੍ਹਿਆ। ਠੀਕ ਹੈ, ਅਸੀਂ ਗੱਡੀ ਦੇ ਚਾਰੇ ਟਾਇਰ ਥੱਲੇ ਗੱਡੀ ਲਾਈ, ਪਰ ਉਹ ਫੇਰ ਵੀ ਵਿੱਚ ਵੱਜ ਗਿਆ, ਅਣਹੋਣੀ ਹੋ ਗਈ। 150 ਕਿਲੋਮੀਟਰ ਅਸੀਂ ਕੋਈ ਬੰਦੇ ਮਾਰਨ ਨਹੀਂ ਸੀ ਗਏ, ਦੀਵਾਨ ਲਾਉਣ ਗਏ ਸੀ ਭਾਜੀ।
ਜਿਹੜੀ ਗੱਲ ਬਾਬਾ ਰਵਿੰਦਰ ਸਿੰਘ ਜੋਨੀ ਦੱਸ ਰਹੇ ਨੇ, ਕਿਉਂਕਿ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਦੀਵਾਨ ਲਵਾਉਂਦੇ ਰਹੇ ਹੋ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
100% ਸੱਚਾਈ ਹੈ ਜੀ, ਬਿਲਕੁਲ ਇਦਾਂ ਹੀ ਹੈ।
ਜੋ ਬਾਬਾ ਰਵਿੰਦਰ ਸਿੰਘ ਜੋਨੀ ਕਹਿ ਰਹੇ, ਬਿਲਕੁਲ ਸੱਚ ਕਹਿ ਰਹੇ ਨੇ, ਕੋਈ ਇੱਕ ਅੱਖਰ ਵੀ ਝੂਠ ਨਹੀਂ ਗਾ?
ਨਹੀਂ ਜੀ, ਬਿਲਕੁਲ ਨਹੀਂ ਝੂਠ ਹੈਗਾ ਜੀ।
ਤੁਹਾਡੇ ਮਨ 'ਚ ਕੀ ਖਿਆਲ ਆਇਆ ਵੀ ਅਸੀਂ ਕੀ ਵੀ ਇਸ ਦੁਨੀਆ ਨੂੰ ਸੱਚ ਦੱਸ ਕੇ ਆਈਏ?
ਹਾਂਜੀ, ਬਾਬਾ ਜੀ ਇਦਾਂ ਦਾ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰਦੇ। ਅੱਜ ਵੀ ਬਾਬਾ ਜੀ ਦੇ ਦੀਵਾਨ ਸਾਡੇ ਇਲਾਕੇ ਵਿੱਚ ਲੱਗਦੇ ਨੇ, ਪਰ ਇਹ ਬਾਬਾ ਜੀ ਉੱਪਰ ਝੂਠਾ ਇਲਜ਼ਾਮ ਥੋਪਿਆ ਜੀ।
ਮੈਂ ਤਾਂ ਕਹਿੰਦਾ ਵੀ ਸੱਚੇ ਪਾਤਸ਼ਾਹ ਮੈਨੂੰ ਕੋਹੜ ਹੋ ਜੇ, ਜੇ ਮੈਂ ਕਦੇ ਚਿੱਟੇ ਦਾ ਸਵਾਦ ਵੀ ਵੇਖਿਆ ਹੋਵੇ। ਠੀਕ ਹੈ ਨਾ, ਆਪਾਂ ਚਿੱਟੇ ਦੇ ਗਾਹਕ ਹੀ ਹੈ ਨਹੀਂ ਮਹਾਰਾਜ ਜੀ ਆਪਾਂ ਇਸ ਚੀਜ਼ ਦੇ। ਬਾਪੂ ਜੀ ਦੀਆਂ ਅੱਖਾਂ 'ਚ ਤਾਂ ਪਾਣੀ ਆ ਨਾ, ਮੇਰੀਆਂ ਅੱਖਾਂ 'ਚ ਪਾਣੀ ਆ ਗਿਆ ਵੀ ਸੱਚੇ ਪਾਤਸ਼ਾਹ ਤੁਸੀਂ ਸੱਚ ਦਾ ਸਾਥ ਦਿੱਤਾ, ਮੇਰੀ ਲਾਜ ਰੱਖੀ, ਆਪੇ ਵੀਰ ਚੱਲ ਕੇ ਆ ਗਏ ਯਾਰ, ਮੈਂ ਹੈਰਾਨ ਆ।
ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ Harpreet Singh Makhu ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਅੱਜ ਮੈਂ ਆਇਆ ਵਾਂ ਬਾਬਾ ਰਵਿੰਦਰ ਸਿੰਘ ਜੋਨੀ, ਜਿਨ੍ਹਾਂ ਨੂੰ ਤੁਸੀਂ ਅਕਸਰ ਕੀ ਕੀਰਤਨ ਕਰਦੇ, ਦੀਵਾਨ ਲਾਉਂਦੇ ਸੁਣਿਆ। ਅੱਜ ਉਹ ਜਿੱਥੇ ਅਸਥਾਨ ਹੈ, ਜਿੱਥੇ ਉਹ ਸੇਵਾ ਸੰਭਾਲ ਕਰਦੇ ਨੇ, ਅੱਜ ਉੱਥੇ ਅੱਪੜਿਆ ਮੈਂ। ਉੱਥੇ ਆਉਣ ਦਾ ਕੁਝ ਕਾਰਨ ਹੈ। ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਵਾਇਰਲ ਹੁੰਦੀ ਹੈ ਵੀਰ ਜੱਸਾ ਸਿੰਘ ਵੱਲੋਂ, ਜਿਨ੍ਹਾਂ ਨੇ ਬਾਬਾ ਰਵਿੰਦਰ ਸਿੰਘ ਜੋਨੀ ਦੇ ਉੱਪਰ ਦੋਸ਼ ਲਾਏ ਸੀ ਕਿ ਬਾਬਾ ਰਵਿੰਦਰ ਸਿੰਘ ਜੋਨੀ ਜਦੋਂ ਉਹਨਾਂ ਦੇ ਪਿੰਡਾਂ ਵੱਲ ਪ੍ਰਚਾਰ ਕਰਨ ਦੇ ਲਈ ਆਏ ਤੇ ਚਿੱਟੇ ਨਾਲ ਰੱਜੇ ਹੋਏ ਸੀ, 150 ਦੇ ਉੱਪਰ ਗੱਡੀ ਸੀ ਤੇ ਇਹਨਾਂ ਨੇ ਐਕਸੀਡੈਂਟ ਕੀਤਾ ਤੇ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਵੀ ਇੱਕ ਸੱਜਣ ਮਾਰਿਆ ਗਿਆ ਤੇ ਇੱਕ ਦੀਆਂ ਲੱਤਾਂ ਟੁੱਟ ਗਈਆਂ। ਉਸ ਤੋਂ ਬਾਅਦ ਉਸ ਇੰਟਰਵਿਊ ਦਾ ਜਵਾਬ ਬਾਬਾ ਰਵਿੰਦਰ ਸਿੰਘ ਜੋਨੀ ਨੇ ਦਿੱਤਾ ਸੀ। ਉਹ ਕਹਿੰਦੇ ਜੇ ਕੋਈ ਸਾਬਤ ਕਰ ਦੇ ਮੈਂ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਦਾ ਵਾਂ, ਤੇ ਕਹਿੰਦੇ ਮੈਂ ਆਪਣਾ ਸਿਰ ਜਿਹੜਾ ਧੜ ਤੋਂ ਵੱਖਰਾ ਕਰਵਾ ਦਿਆਂਗਾ। ਉਸ ਤੋਂ ਬਾਅਦ ਕੁਝ ਵੀਰ ਉਸੇ ਪਿੰਡ ਦੇ, ਜਿਨ੍ਹਾਂ ਵੀਰਾਂ ਨੇ ਉਹਨਾਂ ਦਿਨਾਂ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਦੀਵਾਨ ਲਵਾਏ ਸੀ, ਉਹ ਵੀਰ ਆਏ ਨੇ। ਆਓ ਉਹਨਾਂ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਦਾ ਸਵਾਗਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸ਼ੁਭ ਨਾਮ?
ਸਤਪਾਲ ਸਿੰਘ ਜੀ ਬਾਬਾ।
ਪਿੰਡ?
ਪਿੰਡ ਮਾਛੀਵਾੜਾ, ਫਿਰੋਜ਼ਪੁਰ ਬਾਰਡਰ ਦੇ ਲਾਗੇ ਜੀ।
ਅੱਛਾ, ਇੱਕ ਮਾਛੀਵਾੜਾ ਫਿਰੋਜ਼ਪੁਰ ਬਾਰਡਰ ਦੇ ਉੱਪਰ ਵੀ ਹੈ।
ਹਾਂਜੀ, ਹਾਂਜੀ, ਹਾਂਜੀ।
ਵੀ ਇੱਕ ਤੇ ਮਾਛੀਵਾੜਾ ਸਾਹਿਬ ਹੈ ਨਾ ਜਿਹੜਾ ਦਸ਼ਮੇਸ਼ ਪਿਤਾ ਜੀ ਦਾ ਅਸਥਾਨ।
ਨਹੀਂ, ਨਹੀਂ, ਇਹ ਫਿਰੋਜ਼ਪੁਰ ਦੇ ਲਾਗੇ, ਸੈਣੀ ਵਾਲੇ ਬਾਰਡਰ ਦੇ ਲਾਗੇ
ਜੀ, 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 ਬਿਲਕੁਲ ਜੀ। ਵੀਰ ਜੀ, ਇੱਕ ਜਾਣਕਾਰੀ ਦਿਓ, ਪਿਛਲੇ ਦਿਨਾਂ ਦੇ ਵਿੱਚ ਇੱਕ ਵੀਰ ਜੱਸਾ ਸਿੰਘ, ਮੇਰੇ ਖਿਆਲ ਤੁਹਾਡੇ ਰਿਸ਼ਤੇਦਾਰ ਨੇ?
ਹਾਂਜੀ, ਭਤੀਜਾ ਹੈ ਜੀ ਮੇਰਾ।
ਤੁਹਾਡਾ ਭਤੀਜਾ ਆ।
ਹਾਂਜੀ।
ਉਹਨਾਂ ਵੱਲੋਂ ਇੱਕ ਇੰਟਰਵਿਊ ਵਾਇਰਲ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਤੁਹਾਡੇ ਪਿੰਡਾਂ ਦੇ ਵਿੱਚ ਉਹਨੇ ਕਿਹਾ ਵੀ ਸਾਡੇ ਪਿੰਡਾਂ ਦੇ ਵਿੱਚ ਬਾਬਾ ਰਵਿੰਦਰ ਸਿੰਘ ਜੋਨੀ ਜੀ, ਉਹ ਕਹਿੰਦੇ ਦੀਵਾਨ ਲਾਉਣ ਦੇ ਲਈ ਆਏ ਸੀ ਤੇ ਚਿੱਟੇ ਨਾਲ ਰੱਜੇ ਹੋਏ ਸੀ। ਜੇ ਬਾਬਾ ਰਵਿੰਦਰ ਸਿੰਘ ਜੋਨੀ ਚਿੱਟੇ ਨਾਲ ਰੱਜੇ ਸੀ, ਕੀ ਗੱਲ ਤੁਹਾਨੂੰ ਲੋਕਾਂ ਨੂੰ ਪਤਾ ਨਹੀਂ, ਬੰਦੇ ਦੀ ਪਰਖ ਕਰਨੀ ਨਹੀਂ ਆਈ, ਅੱਖਾਂ ਵੇਖ ਕੇ, ਚਾਲ ਵੇਖ ਕੇ ਤੁਹਾਨੂੰ ਪਤਾ ਨਹੀਂ ਲੱਗਦਾ?
ਬਾਬਾ ਜੀ, ਅਸੀਂ ਭਾਈ ਸਾਹਿਬ ਪਿੰਡਾਂ ਦੇ ਰਹਿਣ ਵਾਲੇ ਆ, ਬੰਦੇ ਦੀ ਚਾਲ ਤੋਂ ਪਤਾ ਲੱਗ ਜਾਂਦਾ। ਇਹ ਦੀਵਾਨ ਇਹਦੇ ਅਸੀਂ ਬਹੁਤ ਜ਼ਿਆਦਾ ਬਾਬਾ ਜੋਨੀ ਜੀ ਦੇ ਲਗਵਾਏ ਨੇ। ਇਹਨਾਂ ਦੀ ਪ੍ਰੇਰਿਤ ਤੋਂ ਸਾਡੇ ਮੋਨੇ ਮੁੰਡੇ ਜਿਹੜੇ ਕੇਸ ਵੀ ਕਟਵਾਉਂਦੇ, ਦਾੜ੍ਹੀ ਵੀ ਕਟਵਾਉਂਦੇ ਸੀ, ਅੱਜ ਉਹ ਸਿੰਘ ਸਜੇ ਨੇ। ਇਹ ਬਿਲਕੁਲ ਗੱਲ ਫੇਕ ਹੈ ਵੀ ਜਿਹੜੇ ਨਸ਼ੇ ਨਾਲ ਰੱਜੇ ਸੀ, ਇਹ ਸਾਨੂੰ ਸ਼ੋਭਾ ਨਹੀਂ ਦਿੰਦੀ।
ਅੱਛਾ, ਬਾਬਾ ਰਵਿੰਦਰ ਸਿੰਘ ਜੋਨੀ ਨੇ ਕੋਈ ਵੀ ਕਿਸੇ ਪ੍ਰਕਾਰ ਨਸ਼ਾ ਨਹੀਂ ਸੀ ਕੀਤਾ ਹੋਇਆ?
ਨਹੀਂ ਜੀ, ਬਿਲਕੁਲ ਨਹੀਂ ਨਸ਼ਾ।
ਤੁਸੀਂ ਆਈ ਵਿਟਨੈਸ ਹੋ?
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਮੇਰੇ ਖਿਆਲ ਵੀਰ ਜੀ ਤੁਹਾਨੂੰ ਨੰਬਰਦਾਰ ਜੀ ਕਹਿੰਦੇ ਆ ਵੀਰ।
ਹਾਂਜੀ ਹਾਂਜੀ, ਮੈਂ ਪਿੰਡ ਪੀਰ ਸਮੈਖਾਂ ਨਾਲ ਦੇ ਮਾਛੀਵਾੜੇ ਪਿੰਡ ਤੋਂ ਨੰਬਰਦਾਰ ਹਾਂ ਜੀ, ਗੁਰਮੇਜ ਸਿੰਘ ਜੀ।
ਜੀ। ਅੱਛਾ, ਆ ਜਿਹੜਾ ਹੁਣ ਦੋਸ਼ ਲੱਗਦਾ ਪਿਆ ਹੈ, ਬਾਬਾ ਰਵਿੰਦਰ ਸਿੰਘ ਜੋਨੀ ਨੂੰ ਤੁਸੀਂ ਕਦੋਂ ਕੁ ਤੋਂ ਜਾਣਦੇ ਹੋ?
ਅਸੀਂ ਅੱਜ ਤੋਂ 2013-14 ਜਾਣਦੇ ਹਾਂ।
2013-14 ਤੋਂ ਜਾਣਦੇ ਹੋ, ਮੀਨਸ 10 ਸਾਲ ਹੋ ਗਏ ਆ।
ਹਾਂਜੀ ਹਾਂਜੀ।
ਤੇ ਜਿਹੜੀ ਘਟਨਾ ਦਾ ਜ਼ਿਕਰ ਮਿਲਦਾ ਆ ਵੀ ਬਾਬਾ ਰਵਿੰਦਰ ਸਿੰਘ ਜੋਨੀ ਤੁਹਾਡੇ ਪਿੰਡਾਂ ਵੱਲ ਪ੍ਰਚਾਰ ਕਰਨ ਦੇ ਲਈ ਗਏ, ਚਿੱਟੇ ਨਾਲ ਰੱਜੇ ਹੋਏ ਸੀ, 150 ਤੇ ਗੱਡੀ ਚਲਾਈ, ਇਹਨਾਂ ਨੇ ਐਕਸੀਡੈਂਟ ਕੀਤਾ, ਉਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਸਾਰਾ ਗਲਤ ਹੈ ਜੀ। ਹਾਂ, ਇਹਨਾਂ ਕੋਈ ਮੰਨ ਲਓ ਐਕਸੀਡੈਂਟ ਕੋਈ ਨਹੀਂ ਕੀਤਾ ਜੀ ਇਹਨਾਂ। ਜੇ ਕੋਈ ਜਿਹੜਾ ਹੋਇਆ ਸੀ ਉਹ ਬਾਬਾ ਜੀ ਬਾਕੀ ਮੌਕੇ ਤੇ ਇਹਨਾਂ ਨੇ ਐਂਬੂਲੈਂਸ ਵੀ ਮੰਗਵਾਈ ਹੈ ਜੀ ਤੇ ਉਹਦਾ ਪੂਰਾ ਦੇਖਭਾਲ ਪੂਰੀ
ਇੰਜ ਕਰੀਏ ਵੀ ਜਾਣ ਬੁੱਝ ਕੇ ਕੁਝ ਨਹੀਂ ਕੀਤਾ, ਜੋ ਹੋਇਆ ਅਚਨਚੇਤ ਹੋਇਆ।
ਅਚਾਨਕ ਹੋ ਗਿਆ, ਜਾਣ ਬੁੱਝ ਕੇ ਕੋਈ ਨਹੀਂ ਕੀਤਾ ਜੀ। ਹਾਂਜੀ ਹਾਂਜੀ।
ਤੇ ਕਿਸੇ ਪ੍ਰਕਾਰ ਤੁਹਾਨੂੰ ਲੱਗਦਾ ਵੀ ਬਾਬਾ ਰਵਿੰਦਰ ਸਿੰਘ ਜੋਨੀ ਤੁਹਾਡੇ ਪਿੰਡਾਂ ਵੱਲ ਆਉਂਦੇ ਆ, ਕੋਈ ਨਸ਼ਾ ਕਰਦੇ ਆ?
ਨਹੀਂ ਜੀ, ਨਹੀਂ
ਜੀ। ਹਾਂਜੀ। ਦਰਸ਼ਕੋ, ਗੱਲ ਬੜੀ ਸਮਝਣ ਵਾਲੀ ਹੈ। ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਵਾਂ, ਗੁਨਾਹਗਾਰ ਨੂੰ ਗੁਨਾਹਗਾਰ ਕਹਾਂਗੇ, ਕਹਿੰਦੇ ਰਹਾਂਗੇ, ਪਰ ਜੇ ਕਿਸੇ ਵੀਰ ਦੇ ਉੱਪਰ ਝੂਠਾ ਜਾਂ ਬੇਬੁਨਿਆਦ ਦੋਸ਼ ਲੱਗ ਜਾਂਦਾ ਆ ਤੇ ਉਹਦੀ ਕਲੈਰਿਟੀ ਵੀ ਲੋਕਾਂ ਤੱਕ ਲੈ ਕੇ ਆਵਾਂਗੇ। ਸਾਡੇ ਗੱਲ ਦੇ ਵਿੱਚ ਕਿਸੇ ਪ੍ਰਕਾਰ ਦਾ ਕਿੱਲਾ ਨਹੀਂ ਹੈ, ਅਸੀਂ ਕਿਸੇ ਦੇ ਖਰੀਦੇ ਹੋਏ ਨਹੀਂ ਆ, ਕਿਉਂਕਿ ਗੱਲ ਬੜੀ ਪਿਆਰੀ ਚੱਲੀ ਹੈ। ਜਦੋਂ ਇੰਟਰਵਿਊ ਵੀਰ ਜੱਸਾ ਸਿੰਘ ਦੀ ਵਾਇਰਲ ਹੋਈ ਕਿ ਬਾਬਾ ਰਵਿੰਦਰ ਸਿੰਘ ਜੋਨੀ ਨਸ਼ਾ ਕਰਦੇ ਨੇ, ਨਸ਼ਾ ਕਰਕੇ ਤੇਜ਼ ਗੱਡੀ ਚਲਾਈ ਤੇ ਗੱਡੀ ਜਦੋਂ ਚਲਾਈ ਗੱਡੀ ਦੇ ਨਾਲ ਐਕਸੀਡੈਂਟ ਹੋਇਆ, ਕਹਿੰਦੇ ਕਿਸੇ ਘਰ ਦਾ ਚਿਰਾਗ ਬੁਝ ਗਿਆ। ਉਹ ਵੀਡੀਓ ਚੱਲੀ, ਚੱਲਣ ਤੋਂ ਬਾਅਦ ਕੁਝ ਲੋਕਾਂ ਦੇ ਮਨ ਦੇ ਵਿੱਚ ਆਇਆ ਵੀ ਕਿਸੇ ਦੇ ਘਰ ਦਾ ਚਿਰਾਗ ਬੁਝਾ ਦੇਣਾ ਬਹੁਤ ਮਾੜਾ ਕੰਮ ਹੋਇਆ। ਪਰ ਉਸ ਤੋਂ ਬਾਅਦ ਪਿੰਡ ਦੇ ਵੀਰਾਂ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਸੰਪਰਕ ਕਰਨ ਤੋਂ ਬਾਅਦ ਉਹ ਕਹਿੰਦੇ ਕਿ ਅਸੀਂ ਆਪਣੀ ਗੱਲ ਰੱਖਣਾ ਚਾਹੁੰਦੇ ਹਾਂ, ਆਓ ਉਹਨਾਂ ਸਾਰੇ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਮਿਲਦੇ ਹਾਂ। ਤੇ ਮੈਂ ਚਾਹਾਂਗਾ, ਇਹ ਉਹ ਵੀਰ ਹੈ ਜਿਨ੍ਹਾਂ ਦਾ ਜ਼ਿਕਰ ਕੀਤਾ ਸੀ ਵੀ ਜਿਨ੍ਹਾਂ ਦੇ ਘਰ ਦੇ ਵਿੱਚ ਵੀਰ ਕਹਿੰਦੇ ਸੀ ਪ੍ਰਸ਼ਾਦਾ ਛਕਿਆ, ਬਾਬਾ ਰਵਿੰਦਰ ਸਿੰਘ ਜੋਨੀ ਆਪਣੀ ਵੀਡੀਓ ਦੇ ਵਿੱਚ ਕਹਿੰਦੇ ਸੀ ਵੀ ਪਕੌੜੇ ਛਕੇ। ਇਹ ਉਹ ਵੀਰ ਹੈ ਜਿਹੜਾ ਵੀਰ ਕਿਸੇ ਵੇਲੇ ਮੋਨਾ ਹੁੰਦਾ ਸੀ, ਪਿੰਡ ਵਾਲੇ ਦੱਸਦੇ ਆ, ਮੈਨੂੰ ਤੇ ਪਤਾ ਨਹੀਂ, ਉਹ ਕਹਿੰਦੇ ਕੰਨਾਂ ਵਿੱਚ ਮੁੰਦਰਾਂ ਪਾਈਆਂ ਹੁੰਦੀਆਂ ਸੀ ਤੇ ਕਹਿੰਦੇ ਧੌਣ ਦੇ ਉੱਪਰ ਵੀ ਕਈ ਕੁਝ ਲਿਖਵਾਇਆ ਹੁੰਦਾ ਸੀ। ਕਹਿੰਦੇ ਮੁੱਕਦੀ ਗੱਲ ਮੁਕਾਈਏ ਬਈ ਇਹਨਾਂ ਨੇ ਵੀ ਬਾਬਾ ਰਵਿੰਦਰ ਸਿੰਘ ਜੋਨੀ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਖੰਡੇ ਬਾਟੇ ਦੀ ਪੌਲ ਲਈ। ਅੱਜ ਬੜਾ ਸੋਹਣਾ ਸਰੂਪ ਹੈ, ਸਿੱਖੀ ਸਰੂਪ ਦੇ ਵਿੱਚ ਨੇ ਵੀਰ। ਤੇ ਮੈਂ ਚਾਹਾਂਗਾ ਵੀ ਇੱਕ ਹੋਰ ਵੀਰ ਹੈ ਸਾਡੇ ਨਾਲ। ਵੀਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭਰਾ ਦਾ?
ਮੇਰਾ ਜੀ ਜਸਪਾਲ ਸਿੰਘ ਜੀ।
ਮੁੱਛਾਂ ਪਹਿਲਾਂ ਵੀ ਕੁੰਡੀਆਂ ਹੁੰਦੀਆਂ ਕਿ ਅੱਜ ਹੀ ਕੁੰਡੀਆਂ ਕਰਕੇ ਆਏ ਹੋ?
ਨਹੀਂ ਜੀ, ਇਹ ਤਾਂ ਬਾਬਾ ਜੀ ਦੀ ਕਿਰਪਾ ਨਾਲ ਹੋਈ ਹੈ ਜੀ।
ਤੇ ਮਖੂ ਨੂੰ ਡਰਾਉਣ ਤਾਂ ਨਹੀਂ ਆਏ?
ਨਹੀਂ ਜੀ, ਨਹੀਂ।
ਅਸੀਂ ਤੇ ਇਹਨਾਂ ਦੇ ਦੀਵਾਨ ਸੁਣ ਸੁਣ ਕੇ ਇੰਨੇ ਪ੍ਰਭਾਵਿਤ ਹੁੰਦੇ ਰਹੇ ਹਾਂ ਕਿ ਹਾਂਜੀ।
ਬਾਬਾ ਰਵਿੰਦਰ ਸਿੰਘ ਜੋਨੀ ਦੇ?
ਕਲੀਨ ਸ਼ੇਵ ਸੀ, ਕਟਿੰਗ ਸੀ ਤੇ ਇਹਨਾਂ ਦੀ ਸੰਗਤ ਕਰ ਕਰਕੇ ਇਹਨਾਂ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋ ਕੇ ਤੇ ਅਸੀਂ ਜੀ ਅੱਜ ਖੰਡੇ
ਕਹਿੰਦੇ ਧੌਣਾਂ ਤੇ ਵੀ ਕੋਈ ਲਿਖਾਇਆ ਹੁੰਦਾ ਸੀ, ਮੈਂ ਚਾਹਾਂਗਾ ਮਾੜਾ ਜਿਹਾ ਵਿਖਾਇਆ ਜੇ ਕਿਹੜੇ ਪਾਸੇ ਲਿਖਿਆ ਹੁੰਦਾ ਹੈ। ਅੱਛਾ, ਆਹ ਧੌਣਾਂ ਦੇ ਉੱਪਰ ਲਿਖਾਇਆ ਹੁੰਦਾ ਸੀ, ਹੈਂ?
ਹਾਂਜੀ, ਹਾਂਜੀ।
ਓਕੇ।
ਤੇ ਇਹਨਾਂ ਦੀ ਕਿਰਪਾ ਸਦਕਾ ਯਾਨੀ ਕਿ ਇਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਮੋਟੀਵੇਟ ਕੀਤਾ ਕਿ ਅਸੀਂ ਦੋਨਾਂ ਨੇ, ਉਹ ਵੀ ਮੇਰਾ ਭਰਾ ਹੈ, ਭੂਆ ਦਾ ਮੁੰਡਾ, ਤੇ ਅਸੀਂ ਅੰਮ੍ਰਿਤ ਦੀ ਵੀ ਯਾਨੀ ਕਿ ਅੰਮ੍ਰਿਤ ਖੰਡੇ ਬਾਟੇ, ਹਾਂ ਜੀ, ਪੌਲ ਲਈ ਆ।
ਤੇ ਜਿਹੜੀਆਂ ਕੰਨਾਂ ਵਿੱਚ ਪਹਿਲਾਂ ਕਹਿੰਦੇ ਮੁੰਦਾਂ ਪਾਉਂਦੇ ਹੁੰਦੇ ਸੀ?
ਹਾਂਜੀ, ਹਾਂਜੀ, ਬੜੇ।
ਕਿ ਸੋਨੇ ਦੀਆਂ ਹੈਗੇ ਦੂਜੀਆਂ ਹੀ ਸੀ?
ਸੋਨੇ ਦੀਆਂ ਹੀ ਸੀ ਤੇ ਦੂਜੀਆਂ।
ਕਿਤੇ ਉਹ ਬਾਬਾ ਰਵਿੰਦਰ ਸਿੰਘ ਜੋਨੀ ਤੇ ਨਹੀਂ ਲੈ ਗਏ?
ਨਹੀਂ, ਨਹੀਂ ਜੀ, ਨਹੀਂ। ਇਹ ਤਾਂ ਬੜੇ ਜੀ ਸਾਧੂ ਸੰਤ ਸੁਭਾਅ ਵਾਲੇ ਨੇ ਜੀ। ਆਹ ਜੋ ਵੀਡੀਓ ਆਪਾਂ ਦੇਖੀ ਆ ਪਿਛਲੇ ਆ ਦੋ ਤਿੰਨਾਂ ਦਿਨਾਂ ਤੋਂ, ਉਹ ਸਾਰੀ ਬਿਲਕੁਲ ਬੇਬੁਨਿਆਦ ਤੇ ਫੇਕ ਹੈ ਜੀ। ਉਹਦੇ ਵਿੱਚ ਇੱਕ ਵੀ ਚੀਜ਼ ਨਹੀਂ ਬਾਬਾ ਜੀ ਨਾਲ ਸ਼ੋਅ ਕਰਦੀ। ਅਸੀਂ ਬੜੇ ਰੋਸ ਨਾਲ ਅੱਜ ਬਾਬਾ ਜੀ ਕੋਲ ਆਏ ਆ ਸਪਸ਼ਟੀਕਰਨ ਕਰਨ ਕਿ ਬਾਬਾ ਜੀ ਐਵੇਂ ਦਾ ਕੁਝ ਨਹੀਂ ਕਰਦੇ ਜੋ ਵੀਡੀਓ ਵਿੱਚ ਦਿਖਾਇਆ ਜਾ ਰਿਹਾ।
ਹੁਣ ਇਸ ਵੇਲੇ ਸ਼ਾਮ ਦਾ ਟਾਈਮ ਹੈ, ਮੇਰੇ ਖਿਆਲ ਦੇ ਵਿੱਚ ਸ਼ਾਇਦ 5 ਵੱਜ ਗਏ ਹੋਣੇ ਕਿ ਵੱਜਣ ਵਾਲੇ ਹੈ।
ਹਾਂਜੀ।
ਤੁਸੀਂ ਸਵੇਰੇ ਕਿੰਨੇ ਵਜੇ ਘਰੋਂ ਨਿਕਲੇ?
ਅਸੀਂ ਤਾਂ ਜੀ 8 ਵਜੇ ਦੇ ਨਿਕਲੇ ਹੋਏ ਆ ਤੇ ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਕਿ ਬਾਬਾ ਜੀ ਉੱਪਰ ਇੰਨਾ ਵੱਡਾ ਐਲੀਗੇਸ਼ਨ ਲੱਗ ਗਿਆ, ਐਵੇਂ ਦੇ ਤਾਂ ਹੈ ਉਹ ਕੁਛ ਹੈ ਹੀ ਨਹੀਂ। ਅਸੀਂ ਬਹੁਤ ਜ਼ਿਆਦਾ ਯਾਨੀ ਕਿ ਵੀ ਟੈਨਸ਼ਨ 'ਚ ਸੀਗੇ ਤੇ ਫਿਰ ਅਸੀਂ ਤੁਹਾਡੇ ਨਾਲ ਸੰਪਰਕ ਕੀਤਾ, ਬਾਬਾ ਜੀ ਕੋਲ ਆਏ ਤੇ ਇਸ ਲਈ ਵੀ ਸਾਡੀ ਸੁਣੀ ਜਾਵੇ ਵੀ ਬਾਬਾ ਜੀ ਬੇਗੁਨਾਹ ਨੇ, ਬਾਬਾ ਜੀ ਨੇ ਕੁਛ ਨਹੀਂ ਕੀਤਾ। ਹਾਂਜੀ।
ਜੀ ਬਿਲਕੁਲ ਜੀ, ਬੜੀ ਸੋਹਣੀ ਗੱਲ ਕਹੀ ਹੈ ਵੀਰਾਂ ਨੇ। ਗੱਲ ਕਹੀ ਹੈ ਵੀ ਅਸੀਂ ਪਹਿਲਾਂ ਜ਼ਿੰਦਗੀ ਜਿਹੜੀ ਸਾਡੀ ਸੀ, ਹਾਂਜੀ। ਸਾਡੀ ਦਾ ਮਤਲਬ ਸਾਡੀ ਹੋਈ ਸੀ, ਆਪਣੀ ਮਰਜ਼ੀ ਕਰਦੇ ਸਾਂ, ਪਰ ਕਹਿੰਦੇ ਜਦੋਂ ਗੁਰੂ ਵਾਲੀ ਜ਼ਿੰਦਗੀ ਹੋਈ ਹੈ, ਕਹਿੰਦੇ ਵੀ ਮੈਨੂੰ ਉਸ ਜੀਵਨ ਤੋਂ ਇਸ ਜੀਵਨ ਵਿੱਚ ਜੇ ਕੋਈ ਲੈ ਕੇ ਆਇਆ ਤੇ ਉਹ ਬਾਬਾ ਰਵਿੰਦਰ ਸਿੰਘ ਜੋਨੀ ਨੇ, ਵੀਰਾਂ ਦਾ ਕਹਿਣਾ ਹੈ। ਬਾਬਾ ਰਵਿੰਦਰ ਸਿੰਘ ਜੋਨੀ ਨਾਲ ਵੀ ਗੱਲਬਾਤ ਕਰਦੇ ਹਾਂ, ਵੀਰ ਜੱਸਾ ਸਿੰਘ ਦੇ ਪਿਤਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਵੀ ਅੱਜ ਆਏ ਹੈ, ਮੈਨੂੰ ਪਤਾ ਲੱਗਾ ਸੀ ਵੀ ਇਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਤੇ ਮੈਂ ਚਾਹਾਂਗਾ ਬਾਬਾ ਰਵਿੰਦਰ ਸਿੰਘ ਜੀ, ਅੱਜ ਸੰਗਤ ਤੋਂ ਪ੍ਰਸ਼ਾਦਾ ਛਕਾ ਕੇ ਭੇਜਿਆ ਜੇ, ਬੇਨਤੀ ਹੈ, ਕਿਉਂਕਿ ਬੜੀ ਪਰੇਸ਼ਾਨਗੀ ਵਿੱਚ ਸਨ। ਉਹ ਕਹਿੰਦੇ ਵੀ ਮੈਂ ਇਹ ਗੱਲ ਅੱਜ ਵੀ ਕਹਿਣਾ ਵਾਂ ਵੀ ਜਿਹੜਾ ਗਲਤ ਹੈ ਉਹਨੂੰ ਗਲਤ ਕਹਾਂਗੇ, ਪਰ ਕਹਿੰਦੇ ਸਾਡੇ ਪਿੰਡਾਂ ਵਿੱਚ ਜਿਸ ਨੇ ਦੀਵਾਨ ਲਾਏ ਹੋਣ, ਸਾਡੇ ਬੱਚਿਆਂ ਨੂੰ ਸਿੱਖੀ ਵਾਲੇ ਪਾਸੇ ਪ੍ਰੇਰਿਤ ਕੀਤਾ ਹੋਵੇ, ਕਹਿੰਦੇ ਉਹਨਾਂ ਦੇ ਉੱਪਰ ਇਹੋ ਜਿਹੇ ਦੋਸ਼ ਲੱਗ ਜਾਣ। ਤੇ ਬਜ਼ੁਰਗੀ ਦੀ ਅਵਸਥਾ ਦੇ ਵਿੱਚ ਬਾਪੂ ਜੀ ਆਪ ਆਏ ਨੇ। ਆਓ ਬਾਪੂ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਕਿਉਂ ਭਰ ਗਏ?
ਕੋਈ ਨਹੀਂ।
ਮਨ ਕਿਉਂ ਭਰ ਗਏ? ਨਾ ਮਹਾਰਾਜ, ਨਾ।
ਜੀ, ਐ ਨਾ ਕਰੋ, ਪਲੀਜ਼।
ਤੁਸੀਂ ਮਨ ਭਰ ਗਏ।
ਮਹਾਰਾਜ, ਕੋਈ
ਇੱਥੇ ਮੈਂ ਦੱਸਣਾ ਚਾਹੁੰਦਾ ਵਾਂ, ਇਹ ਬਜ਼ੁਰਗ ਅੱਜ ਜਦੋਂ ਸਵੇਰੇ ਮੇਰੇ ਕੋਲ ਲੁਧਿਆਣੇ ਆਏ ਤੇ ਮੈਨੂੰ ਨਾਲ ਦੇ ਵੀਰਾਂ ਨੇ ਦੱਸਿਆ, ਇਹਨਾਂ ਵੀਰਾਂ ਦੀਆਂ ਵੀ ਅੱਖਾਂ ਮਹਿਸੂਸ ਕਰ ਰਹੇ ਹੋ ਤੁਸੀਂ ਬਈ ਕਿਤੇ ਨਾ ਕਿਤੇ ਇਹ ਭਾਵੁਕ ਨੇ, ਜੁੜੇ ਹੋਏ ਨੇ। ਤੇ ਮੈਨੂੰ ਸਵੇਰੇ ਵੀਰਾਂ ਨੇ ਦੱਸਿਆ, ਕਹਿੰਦੇ ਵੀ ਇਸ ਬਜ਼ੁਰਗ ਨੇ 2 ਦਿਨ ਤੋਂ ਪ੍ਰਸ਼ਾਦਾ ਨਹੀਂ ਛਕਿਆ। ਮੈਂ ਕਿਹਾ ਨਾ ਛਕਣ ਦਾ ਕਾਰਨ?
ਕਹਿੰਦੇ ਜਦੋਂ ਜੱਸਾ ਸਿੰਘ ਨੇ ਬਾਬਾ ਜੋਨੀ ਦੇ ਉੱਪਰ ਚਿੱਟੇ ਦਾ ਇਲਜ਼ਾਮ ਲਾਇਆ ਤੇ ਕਹਿੰਦੇ ਵੀ ਬਾਪੂ ਜੀ ਦੇ ਮਨ ਦੇ ਵਿੱਚ ਬੜਾ ਬੜਾ ਜ਼ਿਆਦਾ ਰੋਸ ਆਇਆ। ਉਹ ਕਹਿੰਦੇ ਵੀ ਮੇਰੇ ਪਰਿਵਾਰ ਦੇ ਕੁਝ ਐਸੇ ਮੈਂਬਰ ਸੀ ਜਿਨ੍ਹਾਂ ਦਾ ਜੀਵਨ ਮਨਮੁਖਤਾ ਵਾਲਾ ਸੀ। ਇੰਜ ਕਹਿ ਲਓ ਵੀ ਜ਼ਿੰਦਗੀ ਜਦੋਂ ਆਪਣੀ ਮਰਜ਼ੀ ਨਾਲ ਬੰਦਾ ਚੱਲਦਾ ਹੈ ਤੇ ਉਹਨੂੰ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਵੀ ਉਹ ਰਾਹ ਕਿਹੜਾ ਹੈ, ਪਰ ਜਦੋਂ ਗੁਰੂ ਰਾਹ ਦੱਸੇ ਤੇ ਗੁਰੂ ਦੇ ਦੱਸੇ ਰਾਹ ਤੇ ਜ਼ਿੰਦਗੀ ਪੈ ਜਾਂਦੀ ਹੈ, ਉਹ ਕਹਿੰਦੇ ਫਿਰ ਸੁਰਖਰੂ ਹੋ ਜਾਂਦੇ ਆ। ਬਾਪੂ ਜੀ ਨੇ ਸਵੇਰੇ ਵੀ ਕਾਫੀ ਗੱਲਾਂ ਦੱਸੀਆਂ, ਸਵੇਰੇ ਵੀ ਮਨ ਭਰਿਆ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਾਬਾ ਰਵਿੰਦਰ ਸਿੰਘ ਜੋਨੀ ਜੀ ਕੋਲੇ ਜਾਓ, ਤੁਸੀਂ ਉਹਨਾਂ ਦੇ ਪੁਰਾਣੇ ਸੰਗੀ ਹੋ, ਸਾਥੀ ਹੋ, ਉਹਨਾਂ ਨਾਲ ਗੱਲਾਂ ਬਾਤਾਂ ਕਰੋ, ਜੇ ਲੋੜ ਪਈ ਤਾਂ ਮੈਂ ਆਵਾਂਗਾ। ਸੋ ਮੈਂ ਲੁਧਿਆਣੇ ਤੋਂ ਚੱਲ ਕੇ ਆਇਆ ਸਾਂ। ਬਾਪੂ ਜੀ ਕੁਝ ਕਹਿਣ ਦੀ ਅਵਸਥਾ ਦੇ ਵਿੱਚ ਨਹੀਂ ਆ। ਆਓ ਬਾਬਾ ਰਵਿੰਦਰ ਸਿੰਘ ਜੋਨੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸੁਣਾਓ ਵੀ ਸਿਹਤ ਕੈਸੀ ਹੈ?
ਕਿਰਪਾ ਹੈ, ਮੇਰਾ ਮੇਰਾ।
ਕਿਰਪਾ ਪੂਰੀ ਹੈ? ਇੱਕ ਜਾਣਕਾਰੀ ਦਿਓ, ਇਹ ਵੀਰ ਅੱਜ ਆਏ ਹੈ, ਇਹਨਾਂ ਦਾ ਪਿੰਡ ਹੈ ਜੀ ਮਾਛੀਵਾੜਾ।
ਮਾਛੀਵਾੜਾ।
ਮਾਛੀਵਾੜਾ ਪਿੰਡ ਪੈ ਜਾਂਦਾ, ਜਿੱਥੇ ਕਿਸੇ ਵੇਲੇ ਤੁਸੀਂ ਦੀਵਾਨ ਲਾਉਣ ਦੇ ਲਈ ਜਾਂਦੇ ਹੁੰਦੇ ਸੀ ਜਾਂ ਗਏ ਸੀ ਕਿਸੇ ਵੀ ਪ੍ਰਕਾਰ।
ਹੁਣ ਵੀ ਉਸ ਇਲਾਕੇ 'ਚ ਮੈਂ ਦੀਵਾਨ ਬਹੁਤ ਲਾਉਣਾ। ਮੇਰਾ ਖਿਆਲ ਹੈ ਵੀ ਜੇ 365 ਦਿਨ ਸਾਲ ਦੇ ਆ ਨਾ, ਤੇ ਮੈਨੂੰ ਲੱਗਦਾ ਵੀ ਫਿਰੋਜ਼ਪੁਰ ਜ਼ਿਲ੍ਹੇ 'ਚ ਮੇਰੇ 100 ਦੀਵਾਨ ਤਾਂ ਪੱਕੇ ਆ ਸਾਲ ਦੇ, ਹਰ ਹਾਲਤ, ਚਾਹੇ ਕੋਈ ਪਿੰਡਾਂ 'ਚ ਤਿੰਨ ਤਿੰਨ ਲਵਾਉਣ, ਤੇ ਇਹਨਾਂ ਪਿੰਡਾਂ 'ਚ ਤਾਂ ਮੇਰਾ ਬਚਪਨ ਹਿਸਾਬ ਲਾ ਲਓ, ਮੈਂ ਅੱਜ 27 ਸਾਲ ਹੋ ਗਏ ਦੀਵਾਨ ਲਾਉਂਦਿਆਂ ਨੂੰ। ਤੇ ਇਸ ਪਿੰਡ 'ਚ ਬਹੁਤ, ਇਹਨਾਂ ਪਿੰਡਾਂ 'ਚ ਅਵਤਾਰ ਛੋਟਾ ਜਿਹਾ ਹੁੰਦਾ ਸੀ ਭਰਾ ਸਾਡਾ।
ਓਕੇ।
ਹਨਾ, ਉਦੋਂ ਇਹ ਗੱਡੀ 'ਚ ਨਾਲ ਸੀ। ਜਦੋਂ ਡਰਾਈਵਰ ਗੱਡੀ ਚਲਾ ਰਿਹਾ ਸੀ, ਮੈਂ ਸਾਈਡ ਤੇ ਬੈਠਾ ਸੀ, 110 ਦੀ ਸਪੀਡ ਤੇ ਗੱਡੀ ਸੀ ਭਾਜੀ। ਅਚਾਨਚੱਕ ਉਹ ਸ਼ਰਾਬੀ ਬੰਦਾ ਮੋਟਰਸਾਈਕਲ ਲੈ ਕੇ ਚੜ੍ਹਿਆ। ਠੀਕ ਹੈ, ਅਸੀਂ ਗੱਡੀ ਦੇ ਚਾਰੇ ਟਾਇਰ ਥੱਲੇ ਗੱਡੀ ਲਾਈ, ਪਰ ਉਹ ਫੇਰ ਵੀ ਵਿੱਚ ਵੱਜ ਗਿਆ, ਅਣਹੋਣੀ ਹੋ ਗਈ। 150 ਕਿਲੋਮੀਟਰ ਅਸੀਂ ਕੋਈ ਬੰਦੇ ਮਾਰਨ ਨਹੀਂ ਸੀ ਗਏ, ਦੀਵਾਨ ਲਾਉਣ ਗਏ ਸੀ ਭਾਜੀ। ਦੂਸਰੀ ਬੇਨਤੀ ਇਹ ਹੈ, ਮੌਕੇ ਤੇ ਅਸੀਂ ਉੱਥੇ ਜਿਹੜਾ ਮੰਟਾ ਵੀਰ ਸੀਗੇ ਰੋੜਾਂ ਵਾਲੀ ਤੋਂ, ਉੱਥੋਂ ਦੇ ਜਿਹੜੇ MLA ਦੇ PA ਸੀ ਉਹ ਅਕਾਲੀ ਦਲ ਦੇ, ਉਹਨਾਂ ਨੂੰ ਫੋਨ ਕਰਕੇ ਐਂਬੂਲੈਂਸ ਮੰਗਾਈ ਮੌਕੇ ਤੇ। ਠੀਕ ਹੈ, ਆਹ ਵੀਰ ਨਾਲ ਸੀ ਅਵਤਾਰ ਸਿੰਘ। ਠੀਕ ਹੈ, ਜਦੋਂ ਉਦੋਂ ਇਹ ਘਟਨਾ ਵਾਪਰੀ ਤੇ ਇਹ ਗੱਡੀ 'ਚੋਂ ਉਤਰ ਕੇ ਪਾਸੇ ਹੋ ਗਿਆ ਤੇ ਸਾਡੀ ਗੱਡੀ ਨੂੰ ਘੇਰਾ ਪਾ ਲਿਆ, ਅੱਗ ਲਾਉਣ ਲੱਗੇ ਸੀ। ਫਿਰ ਅਸੀਂ ਗੱਡੀ ਖਿੱਚਣੀ ਪਈ ਸਾਡੇ ਡਰਾਈਵਰ ਨੂੰ, ਹਨਾ। ਉਹ ਕੇਸ ਵੀ ਚੱਲਿਆ ਡਰਾਈਵਰ ਦਾ, ਉਹ ਸਾਰਾ FIR ਜਿਹੜੀ ਡਰਾਈਵਰ ਤੇ ਹੋਈ ਹੈ, ਉਹ ਸਾਰੀ ਅਸੀਂ ਕਢਾ ਰਹੇ ਹਾਂ। ਵੀ ਉਹ ਵੀ ਅਸੀਂ ਦਿਖਾ ਦਾਂਗੇ ਵੀ ਜਿਹੜੇ ਕਹਿੰਦੇ ਨਾ ਮੈਂ ਬੰਦੇ ਮਾਰੇ, ਠੀਕ ਹੈ, ਕੋਈ ਬੰਦੇ ਨਹੀਂ ਮਾਰੇ ਭਾਜੀ। ਅਚਾਨਚੱਕ ਉਹ ਮੂਹਰੇ ਆ ਗਿਆ। ਹਮੇਸ਼ਾ ਮੈਂ ਦੇਖਿਆ ਗਲਤੀ ਵੱਡੇ ਡਰਾਈਵਰ ਦੀ ਕੱਢੀ ਜਾਂਦੀ, ਵੱਡੀ ਗੱਡੀ ਵਾਲੇ ਦੀ। ਹਾਲਾਂਕਿ ਮੋਟਰਸਾਈਕਲ ਵਾਲਾ ਵਿੱਚ ਵੱਜਿਆ, ਅਸੀਂ ਰੁਕੇ ਵੀ ਰਹੇ ਹਾਂ, ਉਹਨੂੰ ਦੇਖਿਆ ਵੀ, ਐਂਬੂਲੈਂਸ ਵੀ ਮੰਗਾਈ, ਪੁਲਿਸ ਨੂੰ ਵੀ ਫੋਨ ਕੀਤਾ, ਪਰ ਜਦੋਂ ਸਾਨੂੰ ਘੇਰਾ ਪਾ ਲਿਆ ਵੀ ਅੱਗ ਲਾਓ ਇਹਨਾਂ ਨੂੰ, ਵਿੱਚੇ ਬਾਬੇ ਨੂੰ ਮਚਾਓ, ਫਿਰ ਅਸੀਂ ਗੱਡੀ ਚਲਾਉਣੀ ਪਈ ਮੱਖੂ ਸਾਹਿਬ, ਉੱਥੇ ਮਜਬੂਰੀ ਸੀ।
ਜਿਹੜੀ ਗੱਲ ਆ ਮੈਂ ਚਾਹਾਂਗਾ ਇਹਨਾਂ ਵੀਰਾਂ ਨੂੰ, ਜਿਹੜੀ ਗੱਲ ਬਾਬਾ ਰਵਿੰਦਰ ਸਿੰਘ ਜੋਨੀ ਦੱਸ ਰਹੇ ਨੇ, ਕਿਉਂਕਿ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਦੀਵਾਨ ਲਵਾਉਂਦੇ ਰਹੇ ਹੋ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਹਾਂਜੀ ਹਾਂਜੀ। 100% ਸੱਚਾਈ ਹੈ ਜੀ, ਬਿਲਕੁਲ ਇਦਾਂ ਹੀ ਹੈ।
ਜੋ ਬਾਬਾ ਰਵਿੰਦਰ ਸਿੰਘ ਜੋਨੀ ਕਹਿ ਰਹੇ, ਬਿਲਕੁਲ ਸੱਚ ਕਹਿ ਰਹੇ ਨੇ, ਕੋਈ ਇੱਕ ਅੱਖਰ ਵੀ ਝੂਠ ਨਹੀਂ ਗਾ?
ਨਹੀਂ ਜੀ, ਬਿਲਕੁਲ ਨਹੀਂ ਝੂਠ ਹੈਗਾ ਜੀ। ਹਾਂਜੀ, ਸੱਚਾਈ ਹੈ ਜੀ।
ਵੀ ਲੋਕ ਇੰਨੇ ਰੋਹ ਦੇ ਵਿੱਚ ਆ ਗਏ ਸੀ ਉਦੋਂ?
ਹਾਂਜੀ, ਉਦੋਂ ਲੋਕ ਬਾਬੇ ਜੀ ਦੀ ਗੱਡੀ ਨੂੰ ਅੱਗ ਲਾਓ, ਅੱਗ ਲਾਓ ਕਹਿੰਦੇ ਸੀ, ਇਸ ਕਾਰਨ ਬਾਬਾ ਉੱਥੇ ਦੌੜੇ, ਨਹੀਂ ਤਾਂ ਜਿਹਨੂੰ ਸੱਟ ਲੱਗੀ ਸੀ, ਜਿਹਨੂੰ ਸੱਟ ਲੱਗੀ ਸੀ ਉਹਦਾ ਇਲਾਜ ਕਰਵਾਉਂਦੇ। ਪਰ ਜਦੋਂ ਆਪਦੀ ਜਾਨ ਇਹਨਾਂ ਨੂੰ ਬਚਾਉਣੀ ਪਈ, ਫਿਰ ਇਹਨਾਂ ਉੱਥੋਂ ਗੱਡੀ ਤੋਰ ਕੇ ਠਠੇਰਾ ਪਿੰਡ 'ਚ ਸਰਪੰਚ ਦੇ ਘਰੇ ਲਾ ਕੇ ਤੇ ਆਪਣੇ ਡੇਰੇ ਵੱਲ ਨੂੰ ਆ ਗਏ।
ਜੀ। ਤੇ ਐਂਬੂਲੈਂਸ ਜਿਹੜੀ ਹੈ ਉੱਥੇ ਪਹੁੰਚ ਗਈ ਸੀ? ਉੱਥੇ
ਐਂਬੂਲੈਂਸ ਪਹੁੰਚ ਗਈ ਸੀ। ਐਂਬੂਲੈਂਸ ਸਵੇਰੇ ਬਾਬਾ ਜੀ ਨੂੰ ਪਤਾ ਲੱਗਾ ਵੀ ਉੱਥੇ ਇੱਕ ਸ਼ਖਸ ਦੀ ਮੌਤ ਹੋਈ ਹੈ। ਉਸ ਟਾਈਮ ਨਹੀਂ ਪਤਾ ਲੱਗਾ ਬਾਬਾ ਜੀ ਨੂੰ ਕੀ ਸੱਟ ਕਿੰਨੀ ਲੱਗੀ, ਕਿੰਨੀ ਨਹੀਂ ਲੱਗੀ। ਬਾਬਾ ਜੀ ਤਾਂ ਬਚਾਉਣ ਦੀ ਖਾਤਰ ਦੇ ਵਿੱਚ ਸੀ, ਪਰ ਜਦੋਂ ਪਿੰਡ ਵਾਲੇ ਪੈ ਗਏ ਬਾਬਾ ਜੀ ਨੂੰ ਅੱਗ ਲਾ ਦਿਓ, ਬਾਬਾ ਜੀ ਦੀ ਗੱਡੀ ਨੂੰ ਅੱਗ ਲਾ ਦਿਓ, ਫਿਰ ਬਾਬਾ ਜੀ ਉਹਦੀ ਜਾਨ ਬਚਾ ਕੇ ਨਿਕਲੇ ਨੇ।
ਨਹੀਂ, ਜਿਵੇਂ ਹੁਣ ਮੰਨ ਲਓ ਇੰਟਰਵਿਊ ਜੱਸਾ ਸਿੰਘ ਬੋਲ ਗਿਆ, ਬਾਬਾ ਜੀ ਨੇ ਸਪਸ਼ਟੀਕਰਨ ਦੇ ਦਿੱਤਾ, ਤੁਹਾਡੇ ਮਨ 'ਚ ਕੀ ਐਸਾ ਆਇਆ ਵੀ ਤੁਸੀਂ ਪਿੰਡੋਂ ਚੱਲੇ, ਸਾਰਾ ਦਿਨ ਤੁਹਾਡਾ ਲੱਗ ਗਿਆ, ਸਫ਼ਰ ਕੱਢਿਆ, ਕੋਈ ਗੱਡੀ ਨੇ ਵੀ 4000 ਦਾ ਤੇਲ ਪੀਤਾ ਹੋਏਗਾ, ਹੈਨਾ, ਵੀ ਤੁਸੀਂ ਇੱਥੇ ਆਏ, ਤੁਹਾਡੇ ਮਨ 'ਚ ਕੀ ਖਿਆਲ ਆਇਆ ਵੀ ਕੀ ਦੱਸੀਏ? ਤੁਸੀਂ ਮੈਨੂੰ ਜਾਣਦੇ ਨਹੀਂ, ਆਪਾਂ ਕਦੀ ਅੱਗੇ ਮਿਲੇ ਨਹੀਂ, ਤੁਹਾਡੇ ਪਿੰਡ ਮੈਂ ਕਦੀ ਕੋਈ ਦੀਵਾਨ ਨਹੀਂ ਮੇਰੇ ਖਿਆਲ ਲਾਇਆ, ਨੇੜੇ ਤੇੜੇ ਕਿਤੇ ਲੱਗਾ ਹੋਵੇ ਤਾਂ ਮੈਨੂੰ ਪਤਾ ਨਹੀਂ, ਹੈਨਾ।
ਨਹੀਂ ਬਾਬਾ।
ਮੈਨੂੰ ਲੱਭਦੇ ਲੱਭਾਉਂਦੇ ਤੁਸੀਂ ਲੁਧਿਆਣੇ ਅੱਪੜੇ, ਲੁਧਿਆਣੇ ਆਪਾਂ MBD ਮਾਲ ਦੇ ਬਾਹਰ ਖੜੇ ਮਾੜਾ ਜਿਹਾ ਮਿਲੇ ਆ, ਹਨਾ, ਉੱਥੋਂ ਦੇ ਕੈਮਰੇ ਦਾ ਰਿਕਾਰਡ ਬੋਲੇਗਾ।
ਹਾਂਜੀ ਹਾਂਜੀ।
ਵੀ ਤੁਹਾਡੇ ਮਨ 'ਚ ਕੀ ਖਿਆਲ ਆਇਆ ਵੀ ਅਸੀਂ ਕੀ ਵੀ ਇਸ ਦੁਨੀਆ ਨੂੰ ਸੱਚ ਦੱਸ ਕੇ ਆਈਏ?
ਹਾਂਜੀ, ਬਾਬਾ ਜੀ ਇਦਾਂ ਦਾ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰਦੇ। ਅੱਜ ਵੀ ਬਾਬਾ ਜੀ ਦੇ ਦੀਵਾਨ ਸਾਡੇ ਇਲਾਕੇ ਵਿੱਚ ਲੱਗਦੇ ਨੇ, ਪਰ ਇਹ ਬਾਬਾ ਜੀ ਉੱਪਰ ਝੂਠਾ ਇਲਜ਼ਾਮ ਥੋਪਿਆ ਇਹ। ਹਾਂ, ਲੱਗਦੇ
ਲੱਗਦੇ ਆਣਗੇ।
ਹਾਂਜੀ।
ਅੱਜ ਤੋਂ ਲੈ ਕੇ ਲੱਗਦੇ ਵੀ ਆਣਗੇ ਜੀ।
ਲੱਗਦੇ ਆਂਦੇ ਬਾਬਾ ਜੀ ਉੱਪਰ। ਬਾਬਾ ਜੀ ਇਦਾਂ ਦੇ ਨਹੀਂ ਹੈਗੇ, ਨਸ਼ੇ ਵਾਲੇ ਨਹੀਂ ਹੈਗੇ। ਬਾਬਾ ਜੀ ਤਾਂ ਨਸ਼ੇ ਤੋਂ ਲੋਕਾਂ ਨੂੰ ਪ੍ਰੇਰਿਤ ਕਰਦੇ ਨੇ, ਮਾਂ ਪਿਓ ਦੀ ਸੇਵਾ ਕਰੋ, ਨਸ਼ਾ ਛੱਡੋ। ਹਾਂ, ਬਾਬਾ ਜੀ ਆਪ ਨਸ਼ੇ ਦਾ ਸੇਵਨ ਨਹੀਂ।
ਬਿਲਕੁਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਮੈਂ ਚਾਹਾਂਗਾ ਵੀ ਬਜ਼ੁਰਗਾਂ ਦੇ ਨਾਲ ਗੱਲ ਨਾ ਕੀਤੀ ਜਾਵੇ, ਇਹ ਥੋੜਾ ਜਿਹਾ ਸਵੇਰੇ ਵੀ ਮਨ ਭਰਦੇ ਸੀ ਤੇ ਹੁਣ ਵੀ ਮਨ ਭਰਦੇ ਆ। ਕੁਝ ਉਮਰਾਂ ਦੇ ਹਿਸਾਬ ਦੇ ਨਾਲ ਵੀ ਨਾ ਉਹ ਪਹਿਲਾਂ ਵਾਲੀਆਂ ਸ਼ਕਤੀਆਂ, ਸਹਿਣ ਸ਼ਕਤੀਆਂ ਉਹ ਨਹੀਂ ਰਹਿ ਜਾਂਦੀਆਂ। ਜਿਵੇਂ ਆਪਾਂ ਕਹਿੰਦੇ ਹਾਂ, ਅੱਖਾਂ ਕਮਜ਼ੋਰ ਹੋ ਗਈਆਂ, ਕੰਨ ਕਮਜ਼ੋਰ ਹੋ ਗਏ, ਇਸੇ ਪ੍ਰਕਾਰ ਲੱਤਾਂ ਕਮਜ਼ੋਰ ਹੋ ਗਈਆਂ, ਪਾਚਨ ਸ਼ਕਤੀ ਕਮਜ਼ੋਰ ਹੋ ਗਈ, ਇਸੇ ਪ੍ਰਕਾਰ ਸਹਿਣ ਸ਼ਕਤੀ ਵੀ ਉਹ ਪਹਿਲਾਂ ਵਾਲੀ ਨਹੀਂ ਰਹਿ ਜਾਂਦੀ। ਵਕਤ ਪਾ ਕੇ ਉਹਦੇ ਉੱਪਰ ਵੀ ਫਰਕ ਪੈਂਦਾ ਆ। ਪਰ ਸਿਆਣੇ ਕਹਿੰਦੇ ਜ਼ੁਬਾਨ ਦੇ ਬੋਲ ਝੂਠ ਬੋਲ ਜਾਂਦੇ ਆ, ਪਰ ਅੱਖਾਂ ਕਦੀ ਝੂਠ ਨਹੀਂ ਬੋਲਦੀਆਂ ਹੁੰਦੀਆਂ। ਬਾਪੂ ਦੀਆਂ ਅੱਖਾਂ ਵਿੱਚੋਂ ਨਿਕਲਦੇ ਹੋਏ ਹੰਝੂ ਕਾਫੀ ਕੁਝ ਬਿਆਨ ਕਰਦੇ ਨੇ। ਅੱਛਾ, ਇਹ ਜਿਹੜਾ ਇਹ ਘਟਨਾ ਜਿਹੜੀ ਹੈ 10 ਸਾਲ ਪੁਰਾਣੀ ਹੈ, ਇਹ 10 ਸਾਲ ਬਾਅਦ ਹੀ ਜੱਸਾ ਸਿੰਘ ਕਿਉਂ ਬੋਲਿਆ?
ਹਾਂਜੀ।
ਇਹਦਾ ਕਾਰਨ ਕੀ ਤੁਹਾਨੂੰ ਲੱਗਦਾ ਹੈ?
ਇਹਦਾ ਕਾਰਨ ਇਹੀ ਹੈ ਵੀ ਮਾਫ ਕਰਿਓ ਵੀ ਅੱਜ ਜਿਵੇਂ ਗੱਲਾਂ ਚੱਲ ਰਹੀਆਂ ਮੀਡੀਆ 'ਚ, ਉਹਨਾਂ ਨੂੰ ਐ ਵੀ ਜੋਨੀ ਬਾਬੇ ਤੇ ਇਲਜ਼ਾਮ ਲਾਉਂਗਾ ਤੇ ਮੇਰਾ ਨਾਂ ਉੱਚਾ ਹੋ ਜਾਊਗਾ, ਫੇਮ ਮਿਲ ਜੂਗੀ ਮੈਨੂੰ, ਤੇ ਫੇਰ ਇਹ ਚੱਲਣਾ ਬਹੁਤ ਚਾਲਾਂ ਚੱਲਦੇ ਆ ਲੋਕ ਮਹਾਰਾਜ ਜੀ। ਮੈਂ ਤਾਂ ਕਹਿਣਾ ਵੀ ਸੱਚੇ ਪਾਤਸ਼ਾਹ ਮੈਨੂੰ ਕੋਹੜ ਹੋ ਜੇ, ਜੇ ਮੈਂ ਕਦੇ ਚਿੱਟੇ ਦਾ ਸਵਾਦ ਵੀ ਵੇਖਿਆ ਹੋਵੇ।
ਠੀਕ ਹੈ ਨਾ? ਆਪਾਂ ਚਿੱਟੇ ਦੇ ਗਾਹਕ ਹੀ ਹੈ ਨਹੀਂ ਮਹਾਰਾਜ ਜੀ ਆਪਾਂ ਇਸ ਚੀਜ਼ ਦੇ।
ਕੋਈ ਵੀ ਨਸ਼ਾ ਨਹੀਂ?
ਕੋਈ ਵੀ ਨਸ਼ਾ ਨਹੀਂ, ਬਸ ਉਹ ਤੁਹਾਨੂੰ ਦੱਸਿਆ ਵੀ 2-4 ਮਹੀਨੇ ਮੈਨੂੰ ਥੋੜੀ ਜਿਹੀ ਫੀਮ ਲੈਣੀ ਪਈ, ਫੇਸ਼ੀਅਲ ਪੈਰਾਲਾਈਜ਼ ਹੋਇਆ। ਹੁਣ ਵੀ ਮੇਰਾ ਫੇਸ ਨਾ ਇਦਾਂ ਆ ਥੋੜਾ ਜਿਹਾ, ਗੌਰ ਨਾਲ ਵੇਖੋ ਪਤਾ ਲੱਗਦਾ।
ਹਾਂ, ਗੌਰ ਨਾਲ ਵੇਖਿਆ ਪਤਾ ਲੱਗਦਾ।
ਹਾਂ। ਆਹ ਮੁੰਡਾ ਅਵਤਾਰ ਸਿੰਘ ਹੈ, ਗੱਡੀ 'ਚ ਉਦੋਂ ਨਾਲ ਸੀ, ਇਹਦੇ ਘਰੇ ਪਕੌੜੇ ਖਾਦੇ ਆ, ਪੁੱਛ ਲਓ। ਸਮੋਸੇ ਪਕੌੜੇ, ਇਹਨੇ ਬਹੁਤ ਸੇਵਾ ਕਰੀ। ਫਿਰ ਮੈਂ ਕਿਹਾ ਤੂੰ ਵੀ ਨਾਲ ਚੱਲ। ਇਹ ਕਹਿੰਦਾ ਸੀ ਵੀ ਦੀਵਾਨ ਸੁਣ ਕੇ ਵਾਪਸ ਆ ਜਾਂਗੇ, ਤੁਸੀਂ ਤਖਾਨਵੱਧ ਚਲੇ ਜਾਇਆ ਜੇ। ਬਸ ਉਹ ਅਚਾਨਕ ਐਕਸੀਡੈਂਟ ਹੋਣਾ ਸੀ ਮਹਾਰਾਜ।
ਜੀ। ਬਿਲਕੁਲ ਜੀ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ, ਤੁਸੀਂ ਚੱਲ ਕੇ ਆਏ ਹੋ। ਇੰਟਰਵਿਊ ਬਾਹਲੀ ਲੰਮੀ ਆਪਾਂ ਨਾ ਕਰੀਏ, ਮੇਰੇ ਖਿਆਲ ਦੇ ਵਿੱਚ ਕਾਫੀ ਗੱਲਾਂ ਹੋ ਗਈਆਂ। ਤੇ ਇਹ ਜੋ ਵੀਰਾਂ ਨੇ ਬਿਆਨ ਕੀਤੇ ਸਾਰੇ ਤੁਹਾਡੇ ਸਾਰਿਆਂ ਦੇ ਇੱਕੋ ਹੀ ਬਿਆਨ ਨੇ, ਕੋਈ ਕਿਸੇ ਪ੍ਰਕਾਰ ਕੋਈ ਫਰਕ ਤੇ ਨਹੀਂ? ਮੇਰੇ ਖਿਆਲ ਦੇ ਵਿੱਚ ਫਿਰ ਇੰਟਰਵਿਊ ਲੰਬੀ ਕਰਨ ਦੀ ਜ਼ਰੂਰਤ ਨਹੀਂ ਹੈ। ਸੋ ਗੁਰਮੁਖ ਪਿਆਰਿਓ, ਅੱਜ ਆਪਾਂ ਪਿੰਡ ਦਾ ਨਾਮ ਤਖਾਨਬੱਧ ਹੈ, ਤਖਾਨਬੱਧ ਪਿੰਡ ਦਾ ਨਾਮ ਹੈ, ਜਿੱਥੇ ਬਾਬਾ ਰਵਿੰਦਰ ਸਿੰਘ ਜੋਨੀ ਆਪਣਾ ਟਿਕਾਣਾ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਸੰਭਾਲ ਕਰਦੇ ਨੇ। ਤੇ ਇੱਥੇ ਇਹ ਵੀਰ ਪਹਿਲਾਂ ਮੇਰੇ ਕੋਲ ਪਿੰਡੋਂ ਚੱਲ ਕੇ ਲੁਧਿਆਣੇ ਆਏ, ਲੁਧਿਆਣੇ ਤੋਂ ਤਖਾਨਬੱਧ ਆਏ। ਹੁਣ ਮੈਂ ਇੱਥੇ ਆ ਕੇ ਇਹਨਾਂ ਵੀਰਾਂ ਦਾ ਪੱਖ ਲਿਆ ਹੈ ਤੇ ਇਹਨਾਂ ਵੀਰਾਂ ਨੇ ਜੋ ਗੱਲਾਂ ਕਹੀਆਂ ਨੇ ਜੀ।
ਮੱਖੂ ਸਾਹਿਬ, ਮੈਂ ਆਪ ਹੈਰਾਨ ਹਾਂ। ਬਾਪੂ ਜੀ ਦੀਆਂ ਅੱਖਾਂ 'ਚ ਤਾਂ ਪਾਣੀ ਆ ਨਾ, ਮੇਰੀਆਂ ਅੱਖਾਂ 'ਚ ਪਾਣੀ ਆ ਗਿਆ ਵੀ ਸੱਚੇ ਪਾਤਸ਼ਾਹ ਤੁਸੀਂ ਸੱਚ ਦਾ ਸਾਥ ਦਿੱਤਾ, ਮੇਰੀ ਲਾਜ ਰੱਖੀ ਏ, ਆਪੇ ਵੀਰ ਚੱਲ ਕੇ ਆ ਗਏ ਯਾਰ। ਮੈਂ ਹੈਰਾਨ ਆ, 10 ਸਾਲ ਹੋ ਗਏ ਇਹਦੇ ਨਾਲ ਮੈਂ ਕਦੇ ਫਤਿਹ ਦੀ ਸਾਂਝ ਨਹੀਂ ਹੋਈ। ਐਕਸੀਡੈਂਟ ਤੋਂ ਬਾਅਦ ਮੈਨੂੰ ਐ ਸੀ ਵੀ ਇਹ ਕਿਉਂ ਉਤਰ ਗਿਆ ਗੱਡੀ 'ਚੋਂ, ਠੀਕ ਹੈ, ਪਰ ਜਦੋਂ ਗੱਡੀ ਨੂੰ ਅੱਗ ਲਾਉਣ ਲੱਗੇ ਇਹ ਵੀ ਉਤਰਨਾ ਹੀ ਸੀ, ਠੀਕ ਹੈ। ਪਰ ਮਹਾਰਾਜ ਬੇਨਤੀ ਇਹ ਆ ਵੀ ਉਹ ਸੱਚੇ ਪਾਤਸ਼ਾਹ ਬੜਾ ਡਾਢਾ ਆ, ਆਪਦਿਆਂ ਦੀ ਲਾਜ ਰੱਖਦਾ, ਸੱਚਿਆਂ ਦੀ ਲਾਜ ਰੱਖਦਾ। ਪਰ ਜੱਸਾ ਵੀਰ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀ ਮੈਂ ਤੇਰਾ ਕੀ ਵਿਗਾੜਿਆ ਭਰਾਵਾ, ਕਿਉਂ ਮੇਰੇ ਵੈਰ ਪੈ ਗਿਆ ਤੂੰ? ਕਿਹੜਾ ਚਿੱਟਾ ਮੈਨੂੰ ਸਾਬਤ ਤਾਂ ਕਰ ਦੇ, ਕਿੱਥੋਂ ਖਰੀਦਦਾ ਸੀ, ਕਿਵੇਂ ਲਾਉਂਦਾ ਸੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਚਿੱਟਾ ਨੱਕ ਨਾਲ ਖਿੱਚੀਦਾ ਹੈ ਕਿ ਚਿੱਟਾ ਮੂੰਹ ਨਾਲ ਪੀਵੀਦਾ ਹੈ ਕਿ ਟੀਕਾ ਲਾਈਦਾ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਤੋ ਇਸ ਕਰਕੇ ਪਲੀਜ਼ ਏਦਾਂ ਨਾ ਇਲਜ਼ਾਮ ਲਾਓ ਯਾਰ।
ਜੀ।
ਹਾਂਜੀ, ਬਸ ਉਹ ਗੱਲ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜਲਦੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਦਰਸ਼ਕੋ, ਇਹ ਸੀ ਵੀਰ ਅਰਵਿੰਦਰ ਸਿੰਘ ਜੀ ਜੋਨੀ, ਜੋ ਅਕਸਰ ਦੀਵਾਨ ਲਾਉਂਦੇ ਨੇ ਤੇ ਇਹ ਸਾਰੇ ਸੱਜਣ ਇਹਨਾਂ ਦਾ ਪੱਖ ਦੇਣ ਦੇ ਲਈ ਆਏ ਸੀ। ਜਲਦੀ ਕਿਸੇ ਹੋਰ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕਰਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।